ਹਾਂਜੀ ਦੋਸਤੋ, ਖੜੇ ਹਾਂ ਜੀ ਪਿੰਡ ਢਿੰਗੜ, ਤਹਿਸੀਲ ਫੂਲ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਤੇ ਬਾਈ ਮਨਪ੍ਰੀਤ ਦੇ ਘਰੋਂ ਆਪਾਂ ਮਿੱਤਰੋ ਇੱਕ ਚੰਗੀ ਮੱਝ, ਘੋਨੀ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਸੂਣ ਦੇ ਕਾਫੀ ਦਿਨ ਮਿੱਤਰੋ ਰਹਿੰਦੇ ਨੇ, ਘੱਟੋ ਘੱਟ ਮੇਰਾ ਅੰਦਾਜ਼ਾ ਜੀ ਪੰਜ ਚਾਰ ਦਿਨ ਲੈ ਜੂ, ਵੱਧ ਘੱਟ ਪਸ਼ੂ ਕਦੋਂ ਵੀ ਸੂ ਸਕਦਾ। ਇਹ ਬਾਈ ਉਹ ਹੈ ਜਿਹਦੇ ਘਰੇ ਆਪਾਂ ਨਵਾਬ ਦੇ ਸਿਮਨ ਦੀ ਝੋਟੀ ਦੀ ਆਪਾਂ ਵੀਡੀਓ ਪਾਈ ਸੀ ਤੇ ਵੀਹ ਲੀਟਰ ਤੋਂ ਪਾਰ ਮਿੱਤਰੋ ਦੁੱਧ ਕੱਢਿਆ ਸੀ ਉਹਨੇ। ਆਪਾਂ ਲਾਈਵ ਚਵਾਈ ਵੀ ਕੀਤੀ ਸੀ ਤੇ ਉਦੋਂ ਬਾਅਦ ਬਾਅਦ ਮਿੱਤਰੋ ਸੁਰਿੰਦਰ ਸੰਸੀਵਾਲ ਵੀ ਆਏ ਸੀ ਤੇ ਉਹਨਾਂ ਨੇ ਵੀ ਵੀਡੀਓ ਪਾਈ ਸੀ। ਸੋ ਕਿਹੜੇ ਸਿਮਣ ਦੀ ਆ, ਕਿੰਨਾ ਜਿਹੜਾ ਦੁੱਧ ਸੀ, ਇਹਦੀ ਆਪਾਂ ਗੱਲਬਾਤ ਬਾਈ ਨਾਲ ਕਰਦੇ ਆ। ਘੋਨੀ ਮਿੱਤਰੋ ਮੱਝ ਆ, ਵਜਨ ਚੰਗਾ, ਕੱਦ ਕਾਠ ਵੀ ਠੀਕ ਆ, ਕੋਈ ਛੋਟਾ ਨਹੀਂ, ਤੇ ਥਾਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ, ਮੋਟਾ ਥਣ ਹੈ ਤੇ ਟਾਈਟ ਹਵਾਨੇ ਦੀ ਹੈ। ਕਰਦੇ ਆ ਬਾਈ ਦੇ ਨਾਲ ਗੱਲਬਾਤ। ਹਾਂਜੀ ਬਾਈ ਜੀ ਮਨਪ੍ਰੀਤ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਸਿਹਤਾਂ?
ਬਹੁਤ ਵਧੀਆ ਡਾਕਟਰ ਸਾਹਿਬ।
ਕਈ ਵੀਡੀਓ ਪੈ ਗਈਆਂ ਆਪਣੇ ਘਰੋਂ ਹਨਾ?
ਹਾਂਜੀ ਹਾਂ, ਚੌਥੀ ਪੰਜਵੀਂ ਵੀਡੀਓ।
ਹਾਂ, ਤੇ ਜੇ ਹੁਣ ਆਪਾਂ ਇਹ ਮੱਝ ਦੀ ਗੱਲ ਕਰੀਏ ਸੂਏ ਦੀ,
ਸੂਆ ਦਾ ਚੌਥੇ ਸੂਏ ਸੂਣੀ ਹੈ।
ਚੌਥੇ ਸੂਏ ਸੂਣੀ ਹੈ, ਕਿੰਨੇ ਕੁ ਦਿਨ ਲੈ ਜੂ?
ਹਾਂਜੀ, ਲੈ ਜੂ ਹਫਤਾ ਵਾਲੀ।
ਵੀ ਮੰਨ ਲਾ ਪੰਜ ਚਾਰ ਦਿਨ ਹਜੇ ਲੈ ਜੂ ਹਨਾ, ਦਿਨਾਂ ਮੁਤਾਬਕ, ਪਹਿਲਾਂ ਮਗਰੋਂ ਕਦੋਂ ਵੀ ਸੂ ਸਕਦਾ ਨਾ।
ਹਾਂ, ਹਫਤਾ ਦਿਨਾਂ ਮੁਤਾਬਕ ਪਿਆ ਜੀ ਹਲੇ। ਦੋ ਚਾਰ ਦਿਨ ਸੂ ਸਕਦਾ। ਹਾਂਜੀ,
ਤੇ ਚੌਥੇ ਸੂਏ ਸੂਣਾ, ਤੀਜੇ ਸੂਏ ਦਾ ਸਹੀ ਦੁੱਧ ਅਠਾਰਾਂ।
ਦੁੱਧ ਅਠਾਰਾਂ ਲੀਟਰ ਦਾ। ਹਾਂਜੀ,
ਤੇ ਕਿਹੜੇ ਸਿਮਣ ਦੀ ਆਪ ਹੈ?
ਆਪ ਦਾ ਕੋਈ ਪਤਾ ਨਹੀਂ ਯਾਰ।
ਲਿਆਂਦੀ ਸੀ?
ਹਾਂ, ਲਿਆਂਦੀ ਸਰ।
ਓਕੇ, ਤੇ ਰੇਟ ਕੀ ਕਰਤਾ ਜੀ? ਫੇਰ ਹੀ ਤੋਰ ਕੇ ਦਿਖਾਵਾਂਗੇ।
ਮੁੱਲ ਤਾਂ ਦੋ ਲੱਖ ਰੁਪਏ ਦਾ।
ਦੋ ਲੱਖ ਮਾਨਤਾਨ।
ਹਾਂਜੀ, ਉਹ ਹੋ ਜੂ ਮਾਨਤਾ ਮਾੜਾ।
ਓਕੇ ਮਿੱਤਰੋ, ਮੁੱਲ ਹੈਗਾ ਦੋ ਲੱਖ, ਮਾਨਤਾਨ ਹੋ ਜੂ। ਵੱਡੇ ਸਰੀਰ ਵਾਲੀ ਆ, ਵੱਡੇ ਸਿਹਤ ਵਾਲੀ ਆ ਤੇ ਚੌਥੇ ਸੂਏ ਨੇ ਸੂਣਾ। ਤੇ ਇੱਕ ਵਾਰੀ ਤੋਰ ਕੇ ਦਿਖਾ ਦਿਓ ਜੀ।
ਹਾਂਜੀ,
ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ, ਜਿਹੋ ਜਿਹਾ ਸਾਨੂੰ ਪਸ਼ੂ ਦੀ ਲੋੜ ਆ ਤਾਂ ਤੁਸੀਂ ਚੈਨਲ ਦੇ ਨਾਲ ਜੁੜੇ ਰਹੋ। ਤਸੱਲੀ ਮਿੱਤਰੋ ਤੁਸੀਂ ਖੁਦ ਕਰਨੀ ਹੈ, ਪਰ ਆਪਾਂ ਮਿੱਤਰੋ ਫੇਰ ਕਹਿੰਦੇ ਆ ਵੀ ਤਸੱਲੀ ਲੈ ਕੇ ਵੀਡੀਓ ਬਣਾਉਣੇ ਆ, ਪੂਰੀ ਜਾਣਕਾਰੀ ਲੈ ਕੇ ਮਿੱਤਰੋ ਆਪਾਂ ਵੀਡੀਓ ਬਣਾਉਣੇ ਆ। ਤੇ ਦੂਜੀ ਗੱਲ ਫੇਰ ਆਪਾਂ ਕਹਿੰਦੇ ਆ ਵੀ ਬਾਈ ਦੇ ਘਰੋਂ ਆਪਾਂ ਤੀਜੀ ਚੌਥੀ ਵੀਡੀਓ ਆ ਘੱਟੋ ਘੱਟ। ਸੋ ਚੰਗੇ ਤੋਂ ਚੰਗਾ ਪਸ਼ੂ ਬਾਈ ਨੇ ਵੇਚਿਆ, ਸਤਾਰਾਂ ਅਠਾਰਾਂ ਅਠਾਰਾਂ ਲੀਟਰ ਵਾਲੇ ਪਸ਼ੂ ਇਹ ਤੋਂ ਪਹਿਲਾਂ ਆਪਾਂ ਚੈਨਲ ਤੇ ਦਿਖਾਏ ਨੇ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਜਾਣ ਦੇ ਜਾਣ ਦੇ।
ਆਇਆ।
ਥੋੜ੍ਹੀ ਜਿਹੀ ਮਿੱਤਰੋ ਡਰਦੀ ਆ ਕਿਉਂਕਿ ਕਈ ਪਸ਼ੂ ਓਪਰਾ ਮੰਨਦੇ ਨੇ। ਤੇ ਜਿਹੜੇ ਵੀ ਵੀਰ ਭਰਾ ਨੂੰ ਫਿਰ ਕਹਿੰਦੇ ਆ ਵੀ ਚੰਗੇ ਦੁੱਧ ਵਾਲੀ ਮੱਝ ਦੀ ਲੋੜ ਹੋਵੇ, ਕੋਈ ਮਿੱਤਰੋ ਬਰੀਡ ਤੇ ਕੰਮ ਕਰਨਾ ਚਾਹੁੰਦਾ ਹੋਵੇ ਤਾਂ ਜ਼ਰੂਰ ਬਾਈ ਦੇ ਨਾਲ ਮਿੱਤਰੋ ਕਰਿਓ ਸੰਪਰਕ। ਤੇ ਲਗਾਤਾਰ ਫਿਰ ਆਪਾਂ ਕਹਿੰਦੇ ਵੀ ਆਪਣੀਆਂ ਵੀਡੀਓ ਆ ਰਹੀਆਂ ਨੇ। ਕੱਲ੍ਹ ਆਪਾਂ ਇੱਕ ਘਰੋਂ ਆਪਾਂ ਅੱਠ ਪਸ਼ੂ ਦਿਖਾਏ ਸੀ, ਜਿਹਦੇ ਵਿੱਚੋਂ ਕਾਫੀ ਤੋਕੜਾ ਗੱਭਣਾਂ ਸੀ ਤੇ ਤੋਕੜਾ ਸੀ ਤੇ ਸੂਣ ਵਾਲੀਆਂ ਸੀ। ਤੇ ਰੇਟ ਆਪਾਂ ਫੇਰ ਕਹਿੰਦੇ ਆ ਵੀ ਬਾਈ ਨੇ ਦੋ ਲੱਖ ਕਰਤਾ ਹਨਾ, ਮਾਣ ਤਾਣ ਹੋ ਜੂ।
ਹਾਂਜੀ ਹਾਂਜੀ ਹਾਂ।
ਹੁਣ ਇਹ ਟੀਕੇ ਤੋਂ ਗੱਭਣਾ ਕਿਸਾਨ ਤੋਂ ਗੱਭਣਾ?
ਨਹੀਂ, ਸਾਂਭ ਤੋਂ ਕੱਪੜਾ।
ਸਾਣ ਤੋਂ ਆ, ਚੰਗਾ ਸਾਣ, ਠੀਕ ਹੈ।
ਹਾਂਜੀ ਹਾਂਜੀ, ਚੰਗਾ ਸਾਂਭ ਤੋਂ ਜੀ।
ਤੇ ਫੋਨ ਨੰਬਰ ਜੀ ਆਪਣਾ
ਅਠੱਤਰ ਅੱਠ ਸੌ ਸਤਾਸੀ
ਅਠੱਤਰ ਅੱਠ ਸਤਾਸੀ ਸੰਤਾਲੀ ਦੋ ਇਕੱਤੀ।
ਸੰਤਾਲੀ ਦੋ ਬੱਤੀ।
ਸੋ ਪਿੰਡ ਹੈਗਾ ਬਾਈ ਦਾ ਢਿੰਗੜ, ਨੇੜੇ ਹੈਗਾ ਜੀ ਫੂਲ ਤੇ ਦੂਜੇ ਪਾਸੇ ਰਾਈਆ, ਤੇ ਜ਼ਿਲ੍ਹਾ ਮਿੱਤਰੋ ਹੈਗਾ ਜੀ ਬਠਿੰਡਾ। ਸੋ ਲਗਾਤਾਰ ਫਿਰ ਆਪਾਂ ਕਹਿੰਦੇ ਵੀ ਆਪਣੀਆਂ ਵੀਡੀਓ ਆ ਰਹੀਆਂ ਨੇ। ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੋ ਸਾਰੇ ਵੀਰਾਂ ਦਾ ਧੰਨਵਾਦ।